ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਰਹਿ ਜਾਂਦੇ ਆ। ਆਓ ਪੁੱਛ ਲੈਂਦੇ ਆ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ ਬਾਈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਤਿੰਨ ਨਗ ਨੇ ਅੱਜ?
ਹਾਂਜੀ ਵੀਰ ਜੀ, ਅੱਜ ਤਿੰਨ ਵਹਿੜਾਂ ਦਿਖਾਵਾਂਗੇ ਤੁਹਾਨੂੰ। ਬਹੁਤ ਤਿੰਨੇ ਹੀ ਟੌਪ ਦੀਆਂ ਵੀਰੇ।
ਤਿੰਨੇ ਹੀ ਟੌਪ ਦੀਆਂ ਨੇ? ਠੀਕ ਆ ਬਾਈ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਜੀ ਸਤਾਨਵੇਂ ਅੱਠ ਇੱਕ ਤਿੰਨ ਤੀਹ ਅੱਠ ਸੌ ਨੌਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਪਹਿਲਾ ਸੂਆ ਸੂ ਰਹੀ ਆ।
ਪਹਿਲਾ ਸੂਆ।
ਹਾਂਜੀ, ਹਜੇ ਤਕਰੀਬਨ ਇਹਦੇ ਚਾਰ ਪੰਜ ਦਿਨ ਹਜੇ ਬਾਕੀ ਪਏ ਆ।
ਕਿੰਨੇ ਦਿਨ ਲੈਂਦੀ? ਬਾਈ ਕਮਾਲ ਆ ਹਨਾ ਆਰਡਰ।
ਬਾਈ ਬਹੁਤ ਜ਼ਿਆਦਾ ਕਮਾਲ ਆ।
ਮੈਂ ਕਹਿੰਦਾ ਨਹੀਂ ਦੇਖਿਆ ਇੰਨਾ ਆਰਡਰ।
ਆਰਡਰ ਤਾਂ ਫੋਰਨ ਨੂੰ ਟੱਚ ਕਰਦਾ ਵੀਰ ਜੀ।
ਸਹੀ ਗੱਲ ਆ, ਜਿਵੇਂ ਫੌਰਨ ਵਾਲੀਆਂ ਗਾਵਾਂ ਦਾ ਲੇਵਾ ਨਹੀਂ ਹੁੰਦਾ ਬਾਈ, ਉਸ ਤਰ੍ਹਾਂ ਦੀ ਲੇਵੇ ਦੀ ਬਣਤਰ ਆ, ਕਮਾਲ।
ਹਾਂਜੀ। ਕੱਦ ਵੱਛੀ ਦਾ ਹੈਗਾ ਘੱਟੋ ਘੱਟ ਸਾਢੇ ਪੰਜ ਫੁੱਟ ਤੋਂ ਉੱਚਾ।
ਠੀਕ ਆ।
ਹਾਂਜੀ, ਪਹਿਲਾ ਸੂਆ ਵੱਛੀ।
ਹੂੰ ਫੁੱਲ ਕੱਦ, ਆਰਡਰ ਕਮਾਲ ਦਾ।
ਆ ਮੇਰਾ ਕੱਦ ਪੰਜ ਫੁੱਟ ਅੱਠ ਇੰਚ ਆ ਜੀ, ਅੱਠ ਤੋਂ ਵੀ ਉੱਤੇ ਹੀ ਆ।
ਠੀਕ ਆ, ਠੀਕ ਆ।
ਹਾਂ, ਇਹਦਾ ਸਾਢੇ ਪੰਜ ਤੋਂ ਉੱਤੇ ਹੋਊ।
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਬਾਈ ਬਰਾਬਰ ਖੜਾ ਹੈਗਾ। ਸਾਢੇ ਪੰਜ ਦੇ ਏੜ ਗੇੜ ਬਾਈ ਕਹਿੰਦਾ ਦਾ ਕੱਦ ਹੋਊਗਾ। ਲੈ ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਪੂਰਾ ਫਿਟਿੰਗ ਵਾਲਾ ਲੇਵਾ ਹਨਾ।
ਹਾਂਜੀ ਹਾਂਜੀ ਹਾਂਜੀ।
ਇਹੋ ਜੀ ਕੋਈ ਗੱਲ ਨਹੀਂ ਵੀ ਕੋਈ ਵਾਧਵਾਂ ਘਟਵਾਂ ਦੇਖ।
ਲੂਣ ਵੱਛੀ ਬਾਈ ਜੀ, ਥੋੜਾ ਜਿਹਾ ਗਰਮੀ ਕਰਕੇ ਮੈਂ ਕਹਿ ਰਿਹਾ, ਫੇਰ ਵੀ ਵੱਛੀ ਡਰਮ ਤੇ ਢੱਕਣ ਲਾ ਦੂਗੀ ਜੀ।
ਹੂੰ ਅੱਛਾ।
ਹਾਂਜੀ, ਚਾਲੀ ਤੋਂ ਪਲੱਸ ਦੁੱਧ ਦੇਣ ਦਾ ਹੱਕ ਬਣਦਾ।
ਹੂੰ ਠੀਕ ਆ।
ਹਾਂ, ਪਹਿਲੇ ਸੂਏ ਜੀ।
ਹੂੰ ਸਹੀ ਗੱਲ ਆ ਬਾਈ। ਤੋਰ ਦੇ ਬਾਈ।
ਤੋਰ ਦੇ ਬਾਈ।
ਫੁੱਲ ਕੱਦ ਤੇ ਚੰਗੀ ਆ ਬੜ।
ਹਜੇ ਪੰਜ ਦਿਨ ਪਏ ਆ ਜੀ, ਤੁਰਿਆ ਨਹੀਂ ਜਾਂਦਾ ਵੱਛੀ ਤੋਂ, ਹੁਣ ਵੀ ਚੋਣੀ ਪਊਗੀ।
ਸਹੀ ਗੱਲ ਆ ਬਾਈ, ਪੰਜਾਂ ਦਿਨਾਂ ਦੀ ਹਜੇ ਕੱਚੀ ਆ, ਬਣੂ ਬਣੂਗੀ ਕਰਮ ਵਾਲੀ ਬਹੁਤ ਬਾਈ। ਥਣ ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ ਹਜੇ, ਇੱਕ ਦੋ ਦਿਨ ਹੋਰ ਲੈ ਜਾਓ, ਪੰਜ ਦਿਨ ਲੈ ਜਾਓ ਹਨਾ।
ਪੰਜ ਦਿਨ ਤਾਂ ਬਾਈ ਹਜੇ ਦਿਨ ਪੂਰੇ ਹੋਣ ਚ ਪਏ ਆ, ਸੂਪੇ ਭਾਵੇਂ ਕਰਮ ਵਾਲੀ ਘੰਟੇ ਨੂੰ।
ਠੀਕ ਆ, ਘੰਟੇ ਨੂੰ ਸੂਪੇ। ਸਹੀ ਆ।
ਹਾਂ, ਇਹ ਨਹੀਂ ਆਪਾਂ ਕਹਿ ਸਕਦੇ, ਪਰ ਹਜੇ ਤਕਰੀਬਨ ਤਕਰੀਬਨ ਪੰਜ ਤੋਂ ਚਾਰ ਪੰਜ ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਹੈਗੇ।
ਹੂੰ ਸਹੀ ਗੱਲ ਆ ਬਈ, ਤੋਰਾ ਤਾਰਾ ਹੀ ਦੱਸਦਾ, ਕਮਾਲ ਦੀ ਆ ਬੜ। ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ ਬਈ
ਦੁੱਧ ਤਾਂ ਬਾਈ ਹਜੇ ਪਹਿਲਾ ਸੂਆ ਹੀ ਆ ਜੀ।
ਇਹਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਹੈਗਾ ਵੀਰੇ ਛਿਆਲੀ ਸੰਤਾਲੀ ਕਿਲੋ ਦਾ।
ਠੀਕ ਆ।
ਹਾਂ, ਜਿਹੜੇ ਬੰਦੇ ਤੋਂ ਆਪਾਂ ਲਈ ਆ, ਹੁਣ ਵੀ ਮੰਨ ਕੇ ਚਲੋ ਵੀ ਉਹ ਤੋਕੜ ਗੱਭਣ ਹੋਈ ਵੀ ਹੈਗੀ, ਤੇ ਹੁਣ ਵੀ ਉਹ ਥੱਲੇ ਸੈਂਤੀ ਅਠੱਤੀ ਕਿਲੋ ਦੁੱਧ ਆ ਜੀ, ਤਿੰਨਾਂ ਮਹੀਨਿਆਂ ਦੀ ਗੱਭਣ ਵੀ ਆ।
ਠੀਕ ਹੈ ਜੀ। ਇਸ ਟਾਈਮ ਠੀਕ ਆ। ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ ਗੁਲਾਬੀ ਥਣ।
ਹਾਂਜੀ, ਆ ਥਣਾਂ ਤੇ ਬਾਈ ਜੀ ਥੋੜੀ ਭਾਲਾ ਹੀ ਪਈ ਆ ਹਜੇ, ਤੇ ਥਣ ਤੱਕ ਐਨ ਮਸ਼ੀਨ ਵਾਲਾ ਬਣ ਜਾਣਾ ਜੀ।
ਹੂੰ ਮਸ਼ੀਨ ਵਾਲਾ ਬਣ ਜਾਣਾ। ਠੀਕ ਆ ਭਾਈ।
ਹਾਂਜੀ,
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਮੁੱਲ ਬਾਰੇ ਬਾਈ ਬਾਈ ਦਾ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੁੰਦਾ ਵੀ ਜਾਨਵਰ ਆਪਣੇ ਕੋਲੇ ਕੋਈ ਨਹੀਂ ਮਾੜਾ ਹੁੰਦਾ।
ਠੀਕ ਆ, ਲੈ ਚੱਲ ਬਾਈ। ਸਹੀ ਗੱਲ ਆ ਬਾਈ। ਬਾਈ ਤਕਰੀਬਨ ਦੋ ਜਾਂ ਤਿੰਨ ਵਹਿੜਾਂ ਦੀ ਵੀਡੀਓ ਪਾਉਂਦਾ ਹੁੰਦਾ ਤੇ ਕਮਾਲ ਦੀ ਹੁੰਦੇ ਆ ਤਿੰਨੇ ਚਾਰੇ ਨਗ ਬਾਈ। ਤੇ ਤੋਰਾ ਤਾਰਾ ਕਮਾਲ ਦਾ, ਆਰਡਰ ਚੰਗਾ ਮੁੱਠੀ ਵਾਲਾ।
ਉਹ ਥੋੜਾ ਜਿਹੜਾ ਹੁਣ ਇਹ ਤੁਰ ਰਹੀ ਹੈ ਨਾ ਜੀ, ਉਹ ਆਰਡਰ ਟਾਈਟ ਦੇ ਕਾਰਨ ਤੁਰ ਰਹੀ ਹੈ, ਕਿਉਂਕਿ ਤੁਰਿਆ ਨਹੀਂ ਜਾਂਦਾ ਹਜੇ।
ਹੂੰ ਸਹੀ ਗੱਲ ਆ ਬਾਈ, ਤੁਰਿਆ ਨਹੀਂ ਜਾਂਦਾ ਹਜੇ ਬਾਈ। ਸਹੀ ਗੱਲ ਆ, ਆਰਡਰ ਦਾ ਕਰਕੇ ਟਾਈਟ ਆ। ਫੇਸ ਵੀ ਬੜਾ ਚੰਗਾ ਕਰਮ ਵਾਲੀ ਬਾਡੀ ਬਾਡੀ ਬਹੁਤ ਚੰਗੀ ਆ।
ਬਹੁਤ ਜ਼ਿਆਦਾ ਚੰਗਾ ਜੀ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਕਰਮ ਵਾਲੀ, ਕਿੰਨੇ ਦਿਨ ਲੈਂਦੀ ਹੈ ਇਹ?
ਇਹ ਦੂਜਾ ਸੂਆ ਜੀ, ਇਹਦੇ ਤਕਰੀਬਨ ਵੀਰੇ ਅੱਠ ਤੋਂ ਦਸ ਦਿਨ ਪਏ ਨੇ।
ਅੱਠ ਤੋਂ ਦਸਾਂ ਦਿਨਾਂ ਦੀ ਕੱਚੀ। ਹੋਰ ਹੋਰ ਤੋਰ ਲਾ ਬਾਈ ਮਾੜੀ।
ਹਾਂ, ਇਧਰ ਨੂੰ ਕਰਕੇ ਖੜਾ ਇੱਕ ਮਿੰਟ।
ਲੈ ਬਾਈ ਕਮਾਲ ਆ, ਢਿੱਲਾਂ ਦਿਖਾ ਦੇ ਬਾਈ ਜੱਗੀ, ਢਿੱਲਾਂ ਦੇਖੋ ਬਾਈ।
ਇਸ ਤਰ੍ਹਾਂ ਬਾਈ ਢਿੱਲਾਂ ਢੁੱਲਾਂ ਤਾਂ ਬੱਚੀ ਨੇ, ਇਹਨੂੰ ਵੀ ਫੋਰਨ ਵਾਲਾ ਆਰਡਰ ਨਹੀਂ ਲੱਗਿਆ ਵਾ। ਤੁਸੀਂ ਐਨ ਚੰਗੀ ਤਰ੍ਹਾਂ ਗੌਰ ਨਾਲ ਦੇਖਿਓ, ਤਕਰੀਬਨ ਦਸ ਦਿਨ ਪਿਆ ਹਜੇ, ਦਸਾਂ ਦਿਨਾਂ ਨੂੰ ਦੱਸੂਗੀ ਬੱਚੀ ਕੀ ਚੀਜ਼ ਆ ਜੀ।
ਸਹੀ ਗੱਲ ਆ ਬਾਈ। ਹੂੰ ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ ਜਿਹੜੇ ਹਿਸਾਬ ਨਾਲ ਢਿੱਲਾ ਨਾ, ਚਮੜੀ ਬੜੀ ਪਤਲੀ ਆ ਯਾਰ, ਬਰੀਕੀ ਬਰੂਕੀ ਆ ਹਨਾ।
ਬਾਈ ਜੀ ਬਰੀਕ ਬਹੁਤ ਜ਼ਿਆਦੇ ਆ।
ਹੂੰ ਸਹੀ ਗੱਲ ਆ।
ਪਲੂਣ ਦਾ ਵੀਰੇ ਛੱਤੀ ਕਿਲੋ ਦਾ ਰਿਕਾਰਡ ਆ ਇਹਦਾ।
ਠੀਕ ਆ, ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਦੇਖ ਸਕਦੇ, ਤੇ ਲੇਵਾ ਭਰੂਗੀ ਥਣ ਉਹਦੀ ਗੈਪ ਤੇ ਕਰ ਜਾ।
ਇੱਕ ਹੀ ਦੂਜਾ ਸੂਆ ਛੇ ਦੰਦ ਆ ਜੀ। ਥਣ ਤਾਂ ਵੀਰੇ ਇਹਦਾ ਅਸਲ ਹੋਣਾ ਆ, ਬੱਚੀ ਵਾਂਗੂ ਹੀ ਇਦੋਂ ਵੀ ਭੈੜਾ ਡਿਜ਼ਾਈਨ ਕਰਨਾ ਇਹ ਵੈੜ ਨੇ ਤਾਂ।
ਹੂੰ ਠੀਕ ਆ। ਹੂੰ ਤੋਰ ਦੇ ਬਾਈ, ਫੁੱਲ ਰਾਜੀ ਆ, ਉਹਦੇ ਜਿੱਡਾ ਹੀ ਕੱਦ ਆ ਬਈ, ਰੰਗ ਰੂਪ ਚੰਗਾ, ਚੰਗੀ ਆ, ਬੜ ਸੁਨੱਖੀ ਆ।
ਹੋ ਜਾ ਪਿੱਛੇ ਵੀਰੇ।
ਕੀ ਰਿਕਾਰਡ ਦੁੱਧ ਆ ਬਈ?
ਇਹਦਾ ਵੀਰੇ ਪਲੂਣ ਦਾ ਹੈਗਾ ਪੈਂਤੀ ਛੱਤੀ ਕਿਲੋ ਦਾ, ਇੱਕ ਹੀ ਦੂਜਾ ਸੂਆ ਸੂ ਰਹੀ ਆ ਜੀ।
ਠੀਕ ਆ। ਹੂੰ
ਤੇ ਮਾਲਕ ਰੱਖੇ ਸੌਖਾ, ਇੱਕ ਹੀ ਇਹ ਤੋਂ ਚਾਲੀ ਤੋਂ ਪਲੱਸ ਦੀ ਉਮੀਦ ਹੀ ਆ।
ਠੀਕ ਆ, ਚਾਲੀ ਤੋਂ ਪਲੱਸ ਦੀ ਬਾਈ ਕਹਿੰਦਾ ਤੇ ਤੋਂ ਉਮੀਦ ਕਰਦੇ ਆ। ਫੁੱਲ ਕੱਦ, ਫੁੱਲ ਰਾਜੀ, ਪਿੱਠ ਬੜਾ ਚੌੜਾ ਚੂੜਾ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਪਈਆਂ। ਮੋੜ ਲਿਆ
ਮੋੜ ਹਜੇ ਵੀ।
ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਮੁੱਲ ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਫੋਨ ਤੇ ਹੀ ਹੋਣਾ ਜੀ। ਹਾਂਜੀ ਬਾਈ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ ਜੂਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਬਣਾ ਬੈਡ ਦੇ
ਕੱਦ ਕਾਠ ਤੇ ਸਰੀਰ ਬਰੀਕੀਆਂ ਦਾ ਅੰਤ ਹੀ ਕੋਈ ਨਹੀਂ ਬਾਈ ਬੈਠਣਾ ਦਾ।
ਹਾਂ ਤੇ ਕੋਈ ਨਹੀਂ, ਗਿੱਠ ਲੇਵਾ ਮੂਹਰ ਨੂੰ ਦਿਖਾਈ ਜਾਂਦੀ ਆ, ਨਾਲੇ ਹਜੇ ਕੱਚੀ ਆ ਬਈ।
ਹਾਂ ਹਜੇ ਕੱਚੇ ਜੀ, ਤਕਰੀਬਨ ਦਸ ਦਿਨ ਪਏ ਨੇ ਵੀਰ ਜੀ ਇਹਦੇ।
ਹੂੰ ਦਸਾਂ ਦਿਨਾਂ ਦੀ ਬਈ ਕੱਚੀ ਆ, ਆਰਡਰ ਜਿਹੜਾ ਉਹਨੂੰ ਹੋਰ ਵੀ ਕਮਾਲ ਦਾ ਤਿਆਰ ਕਰਨਾ। ਅੱਗੇ ਬਈ ਤਿੰਨ ਨੰਬਰ ਟੌਪ ਬਰੀਡ, ਕਿਹੜਾ ਸੂਆ ਬਈ?
ਇਹ ਵੀ ਬਾਈ ਜੀ ਦੂਜਾ ਸੂਆ ਸੂ ਰਹੀ ਹੈ ਜੀ ਬੱਚੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਈ?
ਇਹਦੇ ਵੀ ਤਕਰੀਬਨ ਹਜੇ ਦਸ ਦਿਨ ਪਏ ਨੇ ਜੀ।
ਦਸਾਂ ਦਿਨਾਂ ਦੀ ਕੱਚੀ ਆ, ਆਰਡਰ ਬਹੁਤ ਸੋਹਣਾ ਜੀ।
ਆਰਡਰ ਤਾਂ ਜੀ ਤੁਹਾਨੂੰ ਦੱਸਿਆ ਵੀ ਤਿੰਨਾਂ ਬੱਚੀਆਂ ਦੇ ਫੌਰਨ ਵਾਲੇ ਆ ਜੀ।
ਹੂੰ ਕੱਚੀ ਆ, ਬਸ ਉਸ ਹਿਸਾਬ ਨਾਲ ਜੱਜਮੈਂਟ ਕਰੋ।
ਲਓ
ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਆਰਡਰ ਬੜਾ ਕਮਾਲ ਦਾ ਬਾਈ, ਪਿੱਠ ਬੜਾ ਬਹੁਤ ਚੰਗਾ।
ਤੁਰਿਆ ਨਹੀਂ ਜਾਣਾ ਜੀ ਇਹ ਤੋਂ ਵੀ ਲੇਵਾ ਲੈ ਕੇ। ਸਰੀਰ ਬਰੀਡ ਵਜਨ ਦਾ ਕਿਸੇ ਪੱਲੋਂ ਕੋਈ ਅੰਤ ਹੀ ਨਹੀਂ ਜੀ।
ਹੂੰ ਸਹੀ ਗੱਲ ਆ, ਰਾਜੀ ਫੁੱਲ ਆ ਬਾਈ ਹਨਾ, ਰਾਜੀ ਫੁੱਲ ਆ ਬਾਈ।
ਤੋੜ ਕੇ ਦਿਖਾ ਪੁੱਤ। ਰਾਜੀ ਫੁੱਲ ਬਾਈ ਜੀ, ਬਰੀਡ ਚੈੱਕ ਨੰਬਰ ਆ ਜੀ।
ਸਹੀ ਗੱਲ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਪਲੂਣ ਦਾ ਫਿਰ ਇਹਦਾ ਹੈਗਾ ਉਨੱਤੀ ਕਿਲੋ ਦਾ, ਅਠਾਈ ਉਨੱਤੀ ਕਿਲੋ ਦਾ।
ਅਠਾਈ ਉਨੱਤੀ ਲੀਟਰ ਦਾ ਹੈ।
ਹਾਂਜੀ, ਇੱਕ ਹੀ ਦੂਜਾ ਸੂਆ, ਮਾਲਕ ਰੱਖੇ ਸੁੱਖ, ਪੈਂਤੀ ਤੋਂ ਪਲੱਸ ਹੀ ਚੱਲੂ, ਪੈਂਤੀ ਤਾਂ ਠੰਡਾ ਹੀ ਦੇਣਾ ਦੇਣਾ।
ਹੂੰ ਅੱਛਾ।
ਹਾਂਜੀ,
ਹੂੰ ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਬਾਕੀ ਰੰਗ ਰੂਪ ਚੰਗਾ। ਇੱਥੇ ਕਢਾ ਲਈ, ਰਾਜੀ ਰੂਜੀ ਚੰਗੀ ਆ, ਚਮਕ ਚਮਕ ਬਹੁਤ ਆ, ਆਰਡਰ ਕਮਾਲ ਆ।
ਤਿੰਨੇ ਬਹਿਣਾ ਬਾਈ ਬਹੁਤ ਚੰਗੇ ਫਾਰਮ ਦੀਆਂ, ਬਹੁਤ ਬੰਦਾ ਬਰੀਡਡ ਆ।
ਹੂੰ ਠੀਕ ਆ।
ਹਾਂ
ਹੂੰ ਨਾੜਾਂ ਨੂੜਾਂ ਦੇਖੋ ਬਈ, ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚੀਪਾ ਚੁੱਪਾ ਆਇਆ ਉਹ ਪੂਰਾ ਵਧੀਆ।
ਐ ਮਖਿਆਲ ਵਰਗਾ ਵੱਡੇ ਵੀਰਾ ਦੇ।
ਅੱਛਾ। ਹੂੰ ਮਖਿਆਲ ਵਰਗਾ ਚੀਪਾ, ਵੱਡੀ ਗੱਲ ਆ, ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਲੈ ਪਾਸ ਕਰ ਲਾ ਬਾਈ, ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ ਜਾਇਜ਼ ਹੋਊ?
ਹਾਂ ਬਾਈ ਜੀ, ਫੋਨ ਤੇ ਹੀ ਹੋਣਗੇ ਜੀ ਮੁੱਲ ਇਹਨਾਂ ਦੇ।
ਠੀਕ ਆ ਬਾਈ, ਲੈ ਚੱਲ ਬਾਈ। ਮੁੱਲ ਆ ਜਿਹੜਾ ਫੋਨ ਤੇ ਹੋਊ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।